ਲਾਡੋ ਰਾਣੀਏ ਪਿਆਰ ਤੇਰਾ ਚੱਕਵਾਂ, ਲਾਡੋ ਰਾਣੀਏ ਪਿਆਰ ਤੇਰਾ ਚੱਕਵਾਂ, ਤੇਰੀ ਜ਼ਿੰਦਗੀ ਨੂੰ ਕਰ ਦੂੰ ਤਬਾਹ ਨੀ। ਲਾਡੋ ਰਾਣੀਏ ਪਿਆਰ ਤੇਰਾ ਚੱਕਵਾਂ, ਤੇਰੀ ਜ਼ਿੰਦਗੀ ਨੂੰ ਕਰ ਦੂੰ ਤਬਾਹ ਨੀ। ਤੂੰ ਵੀ ਫੋਕਰਾ ਪੰਥੀ ਦੇ ਗਾਣੇ ਸੁਣਦੀ, ਹੋ ਤੂੰ ਵੀ ਫੋਕਰਾ ਪੰਥੀ ਦੇ ਗਾਣੇ ਸੁਣਦੀ, ਗਈ ਹੋਛੀਆਂ ਗੱਲਾਂ ਦੇ ਵਿੱਚ ਆ ਨੀ। ਲਾਡੋ ਰਾਣੀਏ ਪਿਆਰ ਤੇਰਾ ਚੱਕਵਾਂ, ਤੇਰੀ ਜ਼ਿੰਦਗੀ ਨੂੰ ਕਰ ਦੂੰ ਤਬਾਹ ਨੀ। ਤੇਰੇ ਪਿੰਡ ਦੀ ਪੰਚਾਇਤ ਸਾਰੀ ਕੁੱਟ ਦੂੰ, ਥੋਡਾ ਕੁੱਟ ਦੂੰ ਮੈਂ ਸਾਰਾ ਲੌਂਗ ਲਾਣਾ ਨੀ। ਹਾਈ ਕੋਰਟਾਂ ਦੇ ਜੱਜ ਪੁੱਠੇ ਟੰਗ ਦੂੰ, ਤੇਰੇ ਸ਼ਹਿਰ ਵਾਲਾ ਕੁੱਟ ਦੂੰ ਮੈਂ ਠਾਣਾ ਨੀ। ਗੱਲ ਢੰਗ ਦੀ ਤਾਂ ਉਹਦੇ ਕੋਲ ਇੱਕ ਨਾ, ਹੋ ਗੱਲ ਢੰਗ ਦੀ ਤਾਂ ਉਹਦੇ ਕੋਲ ਇੱਕ ਨਾ, ਚਾਹੇ ਫੋਕਰੀਆਂ ਸੁਣ ਲੈ 50 ਨੀ। ਲਾਡੋ ਰਾਣੀਏ ਪਿਆਰ ਤੇਰਾ ਚੱਕਵਾਂ, ਤੇਰੀ ਜ਼ਿੰਦਗੀ ਨੂੰ ਕਰ ਦੂੰ ਤਬਾਹ ਨੀ। ਜੱਟ ਹੋਸਟਲ ਵਿੱਚ ਦਾਰੂ ਪੀਂਦਾ ਨੀ, ਜੱਟ ਚੌਥਾ ਪੈਗ ਲਾ ਕੇ ਬਾਂਹ ਫੜਦਾ। ਉਹ ਜੱਟ 18ਵੇਂ ਚ ਹੁੰਦਾ ਬਦਨਾਮ ਨੀ, ਜਿੱਥੇ ਹੁੰਦੀ ਐ ਪਾਬੰਦੀ ਫੈਰ ਕਰਦਾ। ਸੌਣ ਇਹੋ ਜਿਹੇ ਮੂਰਖਾਂ ਦਾ ਬੱਚੀਏ, ਹੋ ਸੌਣ ਇਹੋ ਜਿਹੇ ਮੂਰਖਾਂ ਦਾ ਬੱਚੀਏ, ਕਦੇ ਪੰਜੀ ਦਾ ਨਾ ਕਰੀਏ ਵਸਾਹ ਨੀ। ਲਾਡੋ ਰਾਣੀਏ ਪਿਆਰ ਤੇਰਾ ਚੱਕਵਾਂ, ਤੇਰੀ ਜ਼ਿੰਦਗੀ ਨੂੰ ਕਰ ਦੂੰ ਤਬਾਹ ਨੀ। ਜੱਟ ਪੁੱਠਿਆਂ ਕੰਮਾਂ ਦਾ ਬਿੱਲੋ ਸ਼ੌਂਕੀ ਐ, ਚਿੱਟਾ ਕੁੜਤਾ ਲਬੇੜੇ ਖੂਨ ਨਾਲ ਨੀ। ਉਹ ਜੇ ਤੂੰ ਅੜੀਆਂ ਕਰੇਂਗੀ ਲੈ ਜੂੰ ਖਿੱਚ ਕੇ, ਮੈਨੂੰ ਚਾਚੇ ਨੇ ਸਿਖਾਈ ਦੇਣੀ ਗਾਲ ਨੀ। ਉਹ ਗੰਦਗੀ ਦੇ ਢੇਰ ਜਿਹਾ ਹੋ ਗਿਆ, ਹੋ ਨੀ ਉਹ ਗੰਦਗੀ ਦੇ ਢੇਰ ਜਿਹਾ ਹੋ ਗਿਆ, ਲੋਕ ਲੰਘਦੇ ਨੇ ਕਰਕੇ ਬਚਾਅ ਨੀ। ਲਾਡੋ ਰਾਣੀਏ ਪਿਆਰ ਤੇਰਾ ਚੱਕਵਾਂ, ਤੇਰੀ ਜ਼ਿੰਦਗੀ ਨੂੰ ਕਰ ਦੂੰ ਤਬਾਹ ਨੀ। ਓ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਸ਼ੌਂਕ ਮਿੱਤਰਾਂ ਨੂੰ ਗੋਲੀਆਂ ਚਲਾਉਣ ਦਾ। ਉਹ ਕਾਲੀ ਨਾਗਣੀ ਡੱਬੀ ਦੇ ਵਿੱਚ ਰੱਖਦਾ, ਨਾਲੇ ਤਲੀ ਉੱਤੇ ਵੈੜਕਾ ਭਜਾਉਣ ਦਾ। ਸਾਦੀ ਜ਼ਿੰਦਗੀ ਵਿਚਾਰ ਉੱਚੇ ਲੱਭ ਲੈ, ਆ ਸਾਦੀ ਜ਼ਿੰਦਗੀ ਵਿਚਾਰ ਉੱਚੇ ਲੱਭ ਲੈ, ਇੱਥੇ ਰੋਜ਼ ਰੋਜ਼ ਹੁੰਦਾ ਨਾ ਵਿਆਹ ਨੀ। ਲਾਡੋ ਰਾਣੀਏ ਪਿਆਰ ਤੇਰਾ ਚੱਕਵਾਂ, ਤੇਰੀ ਜ਼ਿੰਦਗੀ ਨੂੰ ਕਰ ਦੂੰ ਤਬਾਹ ਨੀ। ਉਹ ਤੂੰ ਵੀ ਫੋਕਰਾ ਪੰਥੀ ਦੇ ਗਾਣੇ ਸੁਣਦੀ, ਉਹ ਤੂੰ ਵੀ ਫੋਕਰਾ ਪੰਥੀ ਦੇ ਗਾਣੇ ਸੁਣਦੀ, ਗਈ ਹੋਛੀਆਂ ਗੱਲਾਂ ਦੇ ਵਿੱਚ ਆ ਨੀ। ਉਹ ਲਾਡੋ ਰਾਣੀਏ, ਪਿਆਰ ਤੇਰਾ ਚੱਕਵਾਂ, ਤੇਰੀ ਜ਼ਿੰਦਗੀ ਨੂੰ ਕਰ ਦੂੰ ਤਬਾਹ ਨੀ।